ਵਾਹਿਗੁਰੂ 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 ਵਾਹਿਗੁਰੂ। ਧਰਤ ਆਕਾਸ਼ ਪਤਾਲ ਹੈ, ਚੰਦ ਸੂਰ ਬਿਨਾਸੀ। ਬਾਦਸ਼ਾਹ ਸ਼ਾਹ ਉਮਰਾਵ ਖਾਨ ਢਾਹੇ ਡੇਰੇ ਜਾਸੀ। ਰੰਗ ਤੁੰਗ ਗਰੀਬ ਮਸਤ ਸਭ ਲੋਕ ਸਿਧਾਸੀ। ਕਾਜੀ ਸਿੱਖ ਮਸਾਇਕਾ ਸਭੇ ਉਟ ਜਾਸੀ। ਪੀਰ ਪੈਗੰਬਰ ਔਲੀਏ ਕੋ ਥਿਰ ਨਾ ਰਹਾਸੀ। ਰੋਜਾ ਬਾਗ ਨਿਵਾਜ ਕਤੇਬ ਵਿਣ ਬੁੱਝੇ ਸਭ ਜਾਸੀ। ਲੱਖ ਚੌਰਾਸੀ ਮੇਦਨੀ ਸਭ ਆਵੈ ਜਾਸੀ। ਨਿਹਚਲ ਸੱਚ ਖੁਦਾਏ ਏਕ, ਖੁਦਾਏ ਬੰਦਾ ਅਬਿਨਾਸੀ। ਇਸ ਸ੍ਰਿਸ਼ਟੀ ਤੇ ਜਿਸ ਨੇ ਜਨਮ ਲਿਆ ਹੈ, ਭਾਵੇਂ ਗੁਰੂ ਹੈ, ਅਵਤਾਰ ਹੈ, ਪੀਰ ਹੈ, ਪੈਗੰਬਰ ਹੈ, ਔਲੀਆ ਹੈ, ਕੋਈ ਵੀ ਸੰਸਾਰ ਤੇ ਜਨਮ ਲੈਂਦਾ ਹੈ, ਕਾਲ ਉਸ ਨੂੰ ਇੱਕ ਦਿਨ ਮਿਟਾ ਕੇ ਰੱਖ ਦਿੰਦਾ ਹੈ। ਏਕ ਸ਼ਿਵ ਭਏ ਏਕ ਗਏ ਏਕ ਫਿਰ ਭਏ ਰਾਮਚੰਦਰ, ਕ੍ਰਿਸ਼ਨ ਕੇ ਅਵਤਾਰ ਵੀ ਅਨੇਕ ਹੈ। ਬ੍ਰਹਮਾ ਅਰ ਵਿਸ਼ਨ ਕੇਤੇ, ਵੇਦ ਓ ਪੁਰਾਨ ਕੇਤੇ, ਸਿਮਰਤ ਸਮੂਹਨ ਕੈ ਹੋਏ ਹੋਏ ਬਤੇ ਹੈ। ਮੋਨ ਦੀ ਮਧਾਰ ਕੇਤੇ, ਅਸ਼ਨੀ ਕੁਮਾਰ ਕੇਤੇ, ਅੰਸ਼ਾ ਅਵਤਾਰ ਕੇਤੇ, ਕਾਲ ਬਸ ਭਏ ਹੈ। ਪੀਰ ਓ ਪੈਗੰਬਰ ਕੇਤੇ, ਗਣੇ ਨ ਪਰਤ ਏਤੇ, ਭੂਮ ਹੀ ਤੇ ਹੋਏ ਕੈ ਫਿਰ ਭੂਮ ਹੀ ਮਲੇ ਹੈ। ਇਸ ਧਰਤੀ ਤੇ ਜਿਸ ਨੂੰ ਪ੍ਰਮਾਤਮਾ ਨੇ ਪੈਦਾ ਕੀਤਾ, ਉਹਦਾ ਮੌਤ ਦਾ ਕਾਰਨ ਨਾਲ ਹੀ ਘੜਿਆ ਹੋਇਆ। ਤਿੰਨ ਚੀਜ਼ਾਂ ਦਾ ਮੇਲ ਹੁੰਦਾ ਹੈ ਤੇ ਮੌਤ ਜਨਮ ਲੈ ਲੈਂਦੀ ਹੈ: ਸਮਾਂ, ਜਗ੍ਹਾ ਤੇ ਕਾਰਨ। ਸਾਡੀ ਮੌਤ ਦੀ ਜਗ੍ਹਾ ਵੀ ਪਰਮਾਤਮਾ ਨੇ ਲਿਖੀ ਹੋਈ ਹੈ। ਸਾਡੀ ਮੌਤ ਦਾ ਸਮਾਂ ਵੀ ਨਿਜੁਗਤ ਹੈ। ਸੰਬਤ ਸਾਹਾ ਲਿਖਿਆ ਮਿਲ ਕਰ ਪਾਵੋ ਤੇਲ, ਦੇਹੁ ਸੱਜਣ ਅਸੀਸੜੀਆਂ ਜਿਉ ਹੋਵੇ ਸਾਹਿਬ ਸਿਓ ਮੇਲ। ਸਾਡੀ ਮੌਤ ਦੀ ਸਾਈ ਚਿੱਠੀ ਪਰਮਾਤਮਾ ਨੇ ਹਰੇਕ ਜੀਵ, ਦੇਵਤੇ, ਗੁਰੂ, ਪੀਰ, ਪੈਗੰਬਰ ਦੀ ਲਿਖੀ ਹੋਈ ਹੈ। ਮੌਤ ਅਟਲ ਸਚਾਈ ਹੈ। ਮੌਤ ਇੱਕ ਦਿਨ ਆ ਕੇ ਜੀਵ ਨੂੰ ਪਕੜ ਲੈਂਦੀ ਹੈ। ਸਾਡਾ ਸਮਾਂ, ਸਾਡੀ ਜਗ੍ਹਾ ਤੇ ਸਾਡੀ ਮੌਤ ਦਾ ਕਾਰਨ ਇਹ ਪਰਮਾਤਮਾ ਨੇ ਲਿਖਿਆ ਹੋਇਆ ਹੈ। ਪਰਮਾਤਮਾ ਹਰੇਕ ਜੀਵ ਨੂੰ ਇਸ ਜਗਤ ਤੋਂ ਪੈਦਾ ਕਰਕੇ ਇੱਕ ਦਿਨ ਲੈ ਤੁਰਦਾ ਹੈ। ਜੇ ਦੈਂਤ ਵਰ ਲੈਂਦੇ ਸੀ ਪਰਮਾਤਮਾ ਕੋਲੋਂ, ਉਹਨਾਂ ਵਰਾਂ ਦੇ ਕਾਰਨ ਉਹ ਦੁਨੀਆ ਨੂੰ ਤੰਗ ਕਰਦੇ ਸੀ। ਵਰ ਕਿਹੜਾ ਲੈਣਾ? ਨਾ ਦਿਨੇ ਮੌਤ ਆਵੇ, ਨਾ ਰਾਤ ਮੌਤ ਆਵੇ, ਨਾ ਅਸਮਾਨ ਤੇ, ਨਾ ਜ਼ਮੀਨ ਤੇ, ਨਾ ਕਿਸੇ ਬੰਦੇ ਕੋਲੋਂ, ਨਾ ਕਿਸੇ ਜਾਨਵਰ ਕੋਲੋਂ। ਮੌਤ ਨਾ ਅੰਦਰ ਨਾ ਬਾਹਰ ਆਵੇ, ਨਾ ਆਕਾਸ਼ ਤੇ ਨਾ ਧਰਤੀ ਤੇ ਆਵੇ। ਪਰ ਜਿਸ ਦਿਨ ਮੌਤ ਆਈ, ਪਰਮਾਤਮਾ ਨੇ ਆਪਣਾ ਕੋਈ ਨਾ ਕੋਈ ਰੂਪ ਲੈ ਕੇ ਉਹਨਾਂ ਦੈਂਤਾਂ ਨੂੰ ਮਾਰ ਦਿੱਤਾ ਸੀ। ਕਾਲ ਜਵਨ ਦੈਂਤ, ਜਿਨੇ ਬੜੀ ਭਗਤੀ ਕੀਤੀ, ਕਈ ਵਾਰ ਲੈ ਲੇ, ਕੋਈ ਦੁਨੀਆ ਦਾ ਮਨੁੱਖ, ਦੇਵਤਾ, ਦੈਂਤ ਉਹਨੂੰ ਮਾਰ ਨਹੀਂ ਸੀ ਸਕਦਾ। ਕਾਲ ਜਵਨ ਗਾਰਗਿਆ ਮੁਨੀ ਦਾ ਬੇਟਾ ਸੀ ਤੇ ਗੋਪਾਲੀ ਦੇ ਪੇਟੋਂ ਇਹਦਾ ਜਨਮ ਹੋਇਆ ਸੀ। ਯੂਨਾਨ ਦਾ ਇਹ ਰਾਜਾ ਸੀ ਤੇ ਜਰਾਸੰਧ ਦਾ ਇਹ ਮਿੱਤਰ ਸੀ। ਇਹ ਕਾਲੇ ਰੰਗ ਦੇ ਹੋਣ ਕਾਰਨ ਇਹਦਾ ਨਾਮ ਹੀ ਕਾਲ ਜਵਨ ਰੱਖਿਆ ਗਿਆ ਸੀ। ਪਰ ਮੌਤ ਇਹਨੂੰ ਆ ਨਹੀਂ ਸਕਦੀ ਹੈ। ਪਰ ਮੌਤ ਦਾ ਕਾਰਨ ਪਰਮਾਤਮਾ ਨੇ ਆਪ ਹੀ ਇਹਦਾ ਬਣਾ ਕੇ ਰੱਖਿਆ ਹੋਇਆ ਹੈ। ਸਤਜੁਗ ਤੈ ਮਾਨਿਓ ਛਲਿਓ ਬਲ ਬਾਵਨ ਭਇਓ, ਤ੍ਰੇਤੈ ਤੈ ਮਾਨਿਓ ਰਾਮ ਰਘਵੰਸ ਕਹਾਇਓ, ਦੁਆਪਰ ਕਿਸ਼ਨ ਮੁਰਾਰ ਕੰਸ ਕਿਰਤਾਰਥ ਕੀਓ, ਉਗਰ ਸੈਨ ਕੋ ਰਾਜ ਅਭੈ ਭਗਤ ਹੈ ਜਨ ਦੀਓ। ਕਲਯੁਗ ਪਰਮਾਨ ਨਾਨਕ ਗੁਰ ਅੰਗਦ ਅਮਰ ਕਹਾਇਓ, ਸ੍ਰੀ ਗੁਰੂ ਰਾਜ ਅਬਚਲ ਅਟਲ ਆਦ ਪੁਰਖ ਫਰਮਾਇਓ। ਧੰਨ ਦੁਆਪਰ ਦੇ ਮਾਲਕ ਸ਼੍ਰੀ ਕ੍ਰਿਸ਼ਨ ਜੀ ਮਹਾਰਾਜ, ਜਿਨ੍ਹਾਂ ਦੇ ਜਨਮ ਕਰਕੇ ਹੀ ਕੰਸ ਦੀ ਮੌਤ ਹੁੰਦੀ ਹੈ, ਕੁਵਲੀਆ ਦੀ ਮੌਤ ਹੁੰਦੀ ਹੈ। ਕਈਆਂ ਦੀ ਮੌਤ ਦਾ ਕਾਰਨ ਹੀ ਸ਼੍ਰੀ ਕ੍ਰਿਸ਼ਨ ਜੀ ਸੀ, ਕਿਉਂਕਿ ਕ੍ਰਿਸ਼ਨ ਜੀ ਤੋਂ ਬਿਨਾਂ ਇਹਨਾਂ ਦੈਂਤਾਂ ਦੀ ਮੌਤ ਨਹੀਂ ਸੀ ਹੋ ਸਕਦੀ। ਪਰਮਾਤਮਾ ਆਪਣਾ ਰੂਪ ਲੈਂਦਾ ਹੈ। ਕਦੀ ਉਹ ਰਾਮ ਦੇ ਰੂਪ ਵਿੱਚ ਆ ਕੇ ਰਾਵਣ ਨੂੰ ਮਾਰਦਾ ਹੈ, ਕਦੀ ਉਹ ਕ੍ਰਿਸ਼ਨ ਮਹਾਰਾਜ ਜੀ ਦੇ ਰੂਪ ਵਿੱਚ ਆ ਕੇ ਇਹਨਾਂ ਦੈਂਤਾਂ ਦਾ ਧਰਤੀ ਤੋਂ ਨਾਸ ਕਰਦਾ ਹੈ, ਰਿਸ਼ੀਆਂ ਮੁਨੀਆਂ ਦੀ ਜੈ ਜੈਕਾਰ ਕਰਾਉਂਦਾ ਹੈ। ਦੁਆਪਰ ਦੇ ਅੰਦਰ ਸ਼੍ਰੀ ਕ੍ਰਿਸ਼ਨ ਮਹਾਰਾਜ ਜੀ, ਜਿਨ੍ਹਾਂ ਦਾ ਜਨਮ ਹੁੰਦਾ ਹੈ, ਦੁਆਪਰ ਕ੍ਰਿਸ਼ਨ ਮੁਰਾਰ ਕੰਸ ਕਿਰਤਾਰਥ ਕੀਓ। ਕਾਲ ਜਵਨ ਦੈਂਤ, ਜਿਹਦਾ ਬੜਾ ਹੀ ਪਿਆਰਾ ਮਿੱਤਰ ਸੀ ਜਰਾਸੰਧ। ਜਰਾਸੰਧ ਕਾਲ ਜਵਨ ਦਾ ਪੱਕਾ ਮਿੱਤਰ ਸੀ, ਨੇ ਸ਼੍ਰੀ ਕ੍ਰਿਸ਼ਨ ਤੇ ਹਮਲਾ ਕਰ ਦਿੱਤਾ।
ਸ਼੍ਰੀ ਕ੍ਰਿਸ਼ਨ ਜੀ ਦੀ ਵਿਉਂਤ ਦੇ ਨਾਲ ਭੀਮ ਸੈਨ ਨੇ ਜਰਾਸੰਧ ਨੂੰ ਦੁਫਾੜ ਕਰਕੇ ਧਰਤੀ ਤੇ ਮਿਲਾ ਕੇ ਰੱਖ ਦਿੱਤਾ। ਜੋਗੀ ਜਤੀ ਬ੍ਰਹਮਚਾਰੀ ਵੱਡੇ ਵੱਡੇ ਛਤਰ ਧਾਰੀ, ਛਤਰ ਕੀ ਛਾਇਆ ਕਈ ਕੋਸ ਲੋ ਚਲਤ ਹੈ। ਵੱਡੇ ਵੱਡੇ ਰਾਜਨ ਕੇ ਦਾਬਤ ਫਿਰਤ ਦੇਸ, ਵੱਡੇ ਵੱਡੇ ਰਾਜਨ ਕੇ ਦਰਪ ਕੋ ਦਲਤ ਹੈ। ਮਾਨ ਸੇ ਮਹੀਪ ਔ ਦਲੀਪ ਕੈਸੇ ਛਤਰ ਧਾਰੀ, ਵੱਡੋ ਅਬਮਾਨ ਪੁੰਜ ਦੰਡ ਕੋ ਕਰਤ ਹੈ। ਦਾਰਾ ਸੇ ਦਲੀਸਰ ਦਰਜੋਧਨ ਸੇ ਮਾਨ ਧਾਰੀ, ਭੋਗ ਭੋਗ ਭੂਮ ਅੰਤ ਭੂਮ ਮੇ ਮਿਲਤ ਹੈ। ਜਰਾਸੰਧ ਖਤਮ ਹੋ ਜਾਂਦਾ ਹੈ। ਇਧਰੋਂ ਕਾਲ ਜਵਨ ਯੂਨਾਨ ਤੋਂ ਚਲਦਾ ਚਲਦਾ ਮਥੁਰਾ ਪਹੁੰਚ ਜਾਂਦਾ ਹੈ। ਮਥੁਰਾ ਆ ਕੇ ਅਨੇਕਾਂ ਸੈਨਾ ਦੇ ਨਾਲ ਕ੍ਰਿਸ਼ਨ ਜੀ ਨੂੰ ਵਗਾਰਦਾ ਹੈ ਕਿ ਮੇਰੇ ਨਾਲ ਜੰਗ ਲੜਨੀ ਹੈ। ਜਦੋਂ ਸ਼੍ਰੀ ਕ੍ਰਿਸ਼ਨ ਜੀ ਮਹਾਰਾਜ ਆਪਣੇ ਮਹਿਲਾਂ ਮਥੁਰਾ ਤੋਂ ਬਾਹਰ ਆਉਂਦੇ ਨੇ ਤੇ ਸ਼੍ਰੀ ਕ੍ਰਿਸ਼ਨ ਨੂੰ ਦੇਖ ਕੇ ਬੜਾ ਹੱਸਦਾ ਹੈ। ਇਸ ਨਿੱਕੇ ਜਿਹੇ ਬਾਲਕ ਨੇ ਕੰਸ ਨੂੰ ਮਾਰ ਦਿੱਤਾ, ਇਸ ਬਾਲਕ ਨੇ ਜਰਾਸੰਧ ਨੂੰ ਮਾਰ ਦਿੱਤਾ, ਕੁਵਲਿਆ ਨੂੰ ਮਾਰ ਮਾਰ ਦਿੱਤਾ ਇਸ ਬਾਲਕ ਨੇ। ਇਹ ਬਾਲਕ ਨੂੰ ਤੇ ਮੈਂ ਕੱਲਾ ਹੀ ਕਾਫੀ ਹਾਂ, ਪਰ ਕੌਣ ਦੱਸੇ ਇਹ ਬਾਲਕ ਨਹੀਂ, ਇਹ ਤੇ ਦੁਆਪਰ ਦਾ ਮਾਲਕ ਪਰਮਾਤਮਾ ਦਾ ਅਵਤਾਰ ਸ਼੍ਰੀ ਕ੍ਰਿਸ਼ਨ ਜੀ ਮਹਾਰਾਜ ਹੈ। ਇਹ ਤੇ ਦੁਆਪਰ ਦੇ ਮਾਲਕ ਨੇ, ਇਹਨਾਂ ਕਰਕੇ ਹੀ ਇਹਨਾਂ ਦੈਂਤਾਂ ਦਾ ਨਾਸ ਹੋਇਆ ਹੈ। ਕਾਲ ਜਮਨ ਦੇਖ ਕੇ ਹੱਸਦਾ, ਕ੍ਰਿਸ਼ਨ ਜੀ ਵੱਲ ਮਖੌਲ ਕਰਦਾ ਹੈ, ਪਰ ਸ਼੍ਰੀ ਕ੍ਰਿਸ਼ਨ ਜੀ ਮਹਾਰਾਜ ਇਕੱਲੇ ਆਏ ਨੇ, ਨਾਲ ਕੋਈ ਸੈਨਾ ਨਹੀਂ, ਕੋਈ ਅਹਿਲਕਾਰ ਨਹੀਂ। ਕਾਲ ਜਵਨ ਦੇ ਨਾਲ ਕਈ ਸੈਨਾਪਤੀ ਨੇ। ਕ੍ਰਿਸ਼ਨ ਮਹਾਰਾਜ ਜੀ ਨੇ ਪੀਲਾ ਬਸਤਰ ਸਰੀਰ ਤੇ ਪਹਿਨਿਆ ਹੋਇਆ ਹੈ, ਗਲ ਵਿੱਚ ਪਰਨਾ ਪਾਇਆ ਹੋਇਆ ਹੈ। ਆ ਕੇ ਆਖਣ ਲੱਗੇ, ਕਾਲ ਜਵਨ, ਤੇਰੀ ਮੇਰੀ ਲੜਾਈ ਹੈ, ਇਹਨਾਂ ਦਾ ਦੂਸਰਿਆਂ ਦਾ ਕੋਈ ਕਸੂਰ ਨਹੀਂ। ਤੂੰ ਮੈਨੂੰ ਮਾਰਨਾ, ਮੈਂ ਤੈਨੂੰ ਮਾਰਨਾ ਹੈ, ਇਸ ਕਰਕੇ ਜੰਗ ਸਾਡੇ ਦੋਵਾਂ 'ਚ ਹੋਏਗੀ। ਮੇਰੇ ਨਾਲ ਕੋਈ ਅਹਿਲਕਾਰ ਨਹੀਂ ਹੈ, ਤੇਰੇ ਨਾਲ ਵੀ ਕੋਈ ਅਹਿਲਕਾਰ ਨਹੀਂ ਹੋਣਾ ਚਾਹੀਦਾ ਹੈ। ਕਾਲ ਜਵਨ ਹੱਸਦਾ ਹੈ ਕਿ ਇਸ ਬਾਲਕ ਨੇ ਮੈਨੂੰ ਕੀ ਆਖਣਾ, ਇਹਨੂੰ ਤੇ ਮੈਂ ਝੱਟ ਮਾਰ ਦੇਵਾਂਗਾ। ਕ੍ਰਿਸ਼ਨ ਮਹਾਰਾਜ ਜੀ ਜਿਨ੍ਹਾਂ ਨੂੰ ਪਤਾ ਸੀ ਕਿ ਕਾਲ ਜਵਨ ਦੀ ਮੌਤ ਦੀ ਜਗ੍ਹਾ ਕਿੱਥੇ ਹੈ, ਸਮਾਂ ਕਦੋਂ ਹੈ ਤੇ ਕਾਰਨ ਕੀ ਬਣਨਾ, ਇਹ ਕੇਵਲ ਸ਼੍ਰੀ ਕ੍ਰਿਸ਼ਨ ਮਹਾਰਾਜ ਜੀ ਜਾਣਦੇ ਸੀ, ਹੋਰ ਕਿਸੇ ਨੂੰ ਨਹੀਂ ਸੀ ਪਤਾ। ਆਖਣ ਲੱਗੇ, ਕਾਲ ਜਵਨ, ਅਸੀਂ ਲੜਾਂਗੇ, ਪਰ ਅਸੀਂ ਇਕਾਂਤ ਵਿੱਚ ਜਾ ਕੇ ਲੜਾਂਗੇ, ਇਸ ਸੈਨਾ ਦੇ ਸਾਹਮਣੇ ਨਹੀਂ ਲੜਨਾ। ਕਾਲ ਜਵਨ ਨੇ ਆਪਣੇ ਹਥਿਆਰ ਰੱਖ ਦਿੱਤੇ, ਰਥ ਤੋਂ ਥੱਲੇ ਆ ਗਿਆ। ਥੱਲੇ ਆ ਕੇ ਆਖਣ ਲੱਗਾ, ਚੱਲ ਜਿੱਥੇ ਲੜਨਾ ਅਸੀਂ ਲੜਦੇ ਹਾਂ। ਸ਼੍ਰੀ ਕ੍ਰਿਸ਼ਨ ਮਹਾਰਾਜ ਜੀ ਅੱਗੇ ਅੱਗੇ ਨੇ, ਕਾਲ ਜਵਨ ਮਗਰ ਮਗਰ ਤੁਰਿਆ ਜਾ ਰਿਹਾ ਹੈ।
ਮਨ ਵਿੱਚ ਕ੍ਰੋਧ ਹੈ ਕਿ ਇਸ ਬਾਲਕ ਨੇ ਮੇਰੇ ਯਾਰ ਜਰਾਸੰਧ ਨੂੰ ਮਾਰਿਆ, ਇਹਨੂੰ ਮੈਂ ਮਾਰ ਦੇਵਾਂਗਾ। ਕ੍ਰਿਸ਼ਨ ਮਹਾਰਾਜ ਜੀ ਅੱਗੇ ਅੱਗੇ ਹੱਸਦੇ ਦੌੜੀ ਜਾ ਰਹੇ ਨੇ, ਇਹ ਮਗਰ ਮਗਰ ਆ ਰਿਹਾ ਹੈ, ਨਾਲੇ ਆਖਦਾ ਕਿੱਥੇ ਲੜਨਾ ਹੈ, ਕਿਹੜੀ ਜਗ੍ਹਾ ਹੈ? ਕ੍ਰਿਸ਼ਨ ਮਹਾਰਾਜ ਜੀ ਕਹਿੰਦੇ ਆ ਜਾ ਮਗਰ, ਜੇ ਮੈਨੂੰ ਫੜ ਲਵੇਂਗਾ ਤੇ ਅਸੀਂ ਲੜਾਂਗੇ, ਜੰਗ ਦੋਵੇਂ ਆਪਸ ਵਿੱਚ ਕਰਾਂਗੇ। ਸ਼੍ਰੀ ਕ੍ਰਿਸ਼ਨ ਜੀ ਮਹਾਰਾਜ ਉਸੇ ਗੁਫਾ ਵਿੱਚ ਕਾਲ ਜਵਨ ਨੂੰ ਲੈ ਕੇ ਆ ਗਏ ਜਿੱਥੇ ਕਾਲ ਜਵਨ ਦੀ ਮੌਤ ਦਾ ਕਾਰਨ, ਜਗ੍ਹਾ ਤੇ ਸਮਾਂ ਸੀ, ਜਿੱਥੇ ਮੁਚਕੁੰਦ ਰਿਸ਼ੀ ਸੁੱਤਾ ਪਿਆ ਹੈ। ਕ੍ਰਿਸ਼ਨ ਮਹਾਰਾਜ ਜੀ ਨੇ ਗੁਫਾ ਵਿੱਚ ਆ ਕੇ ਆਪਣਾ ਹਜ਼ੂਰੀਆ ਲਾਹਿਆ ਪੀਲੇ ਰੰਗ ਦਾ ਤੇ ਮੁਚਕੁੰਦ ਰਿਸ਼ੀ ਦੇ ਉੱਪਰ ਪਾ ਦਿੱਤਾ। ਇਹ ਪਤਾ ਲੱਗੇ ਕਿ ਸ਼੍ਰੀ ਕ੍ਰਿਸ਼ਨ ਮਹਾਰਾਜ ਜੀ ਸੁੱਤੇ ਪਏ ਨੇ। ਇੰਨੇ ਨੂੰ ਕਾਲ ਜਵਨ ਦੈਂਤ ਵੀ ਇਸੇ ਗੁਫਾ ਵਿੱਚ ਆ ਗਿਆ। ਸੱਜੇ ਦੇਖਦਾ ਹੈ, ਖੱਬੇ ਦੇਖਦਾ ਹੈ, ਸ਼੍ਰੀ ਕ੍ਰਿਸ਼ਨ ਮਹਾਰਾਜ ਜੀ ਇਹਨੂੰ ਨਜ਼ਰ ਨਹੀਂ ਆਉਂਦੇ ਨੇ। ਜਦੋਂ ਇਹਦੇ ਕੰਨਾਂ 'ਚ ਘਰਾੜਿਆਂ ਦੀ ਆਵਾਜ਼ ਪਈ ਤੇ ਕੀ ਦੇਖਦਾ ਹੈ ਕਿ ਸ਼੍ਰੀ ਕ੍ਰਿਸ਼ਨ ਮਹਾਰਾਜ ਜੀ ਸੁੱਤੇ ਪਏ ਨੇ, ਕਿਉਂਕਿ ਮੁਚਕੁੰਦ ਰਿਸ਼ੀ ਦੇ ਉੱਪਰ ਸ਼੍ਰੀ ਕ੍ਰਿਸ਼ਨ ਮਹਾਰਾਜ ਜੀ ਦਾ ਹਜੂਰੀਆ ਪਿਆ ਹੋਇਆ ਸੀ, ਪਰਨਾ ਪਿਆ ਸੀ, ਸਰੀਰ ਦਾ ਬਸਤਰ ਉਹਦੇ ਉੱਪਰ ਸ਼੍ਰੀ ਕ੍ਰਿਸ਼ਨ ਮਹਾਰਾਜ ਜੀ ਨੇ ਰੱਖ ਦਿੱਤਾ ਸੀ। ਇਹ ਦੇਖ ਰਿਹਾ ਹੈ ਕ੍ਰਿਸ਼ਨ ਮਹਾਰਾਜ ਜੀ ਸੌਂ ਗਏ ਨੇ ਤੇ ਆਖਦਾ, ਉਹ ਕ੍ਰਿਸ਼ਨ, ਤੂੰ ਤੇ ਮੇਰੇ ਨਾਲ ਲੜਨਾ ਸੀ, ਜੰਗ ਲੜਨੀ ਸੀ, ਤੂੰ ਤੇ ਡਰਦਾ ਹੀ ਸੌਂ ਗਿਆ ਹੈ, ਕਿਉਂਕਿ ਤੈਨੂੰ ਪਤਾ ਹੈ ਕਿ ਤੇਰੀ ਮੌਤ ਕਾਲ ਜਵਨ ਦੇ ਹੱਥੋਂ ਲਿਖੀ ਹੈ। ਪਰ ਕੌਣ ਦੱਸੇ ਕਾਲ ਜਵਨ ਆਪਣੀ ਮੌਤ ਕੋਲ ਆਇਆ ਹੈ। ਸ਼੍ਰੀ ਕ੍ਰਿਸ਼ਨ ਮਹਾਰਾਜ ਜੀ ਦੀ ਲੀਲਾ ਹੈ, ਅਪਰੰਪਾਰ ਲੀਲਾ ਹੈ। ਕਾਲ ਜਵਨ ਨੇ ਆ ਕੇ ਪੈਰਾਂ ਨਾਲ ਠੁੱਡ ਮਾਰਨੇ ਸ਼ੁਰੂ ਕਰ ਦਿੱਤੇ। ਜਿਉਂ ਠੁੱਡ ਮਾਰਦਾ, ਇੱਧਰ ਮੁਚਕੁੰਦ ਦੀ ਸਮਾਧੀ ਟੁੱਟ ਜਾਂਦੀ ਹੈ। ਨੀਂਦ ਤੋਂ ਬਾਹਰ ਆਉਂਦਾ ਹੈ, ਉੱਠਦਾ ਹੈ, ਨੇਤਰ ਖੁੱਲਦੇ ਨੇ। ਨੇਤਰ ਖੁੱਲਦਿਆਂ ਸਾਰ ਹੀ ਇਹਦੀ ਦ੍ਰਿਸ਼ਟੀ ਕਾਲ ਜਵਨ ਦੈਂਤ ਤੇ ਪੈਂਦੀ ਹੈ। ਕਾਲ ਜਵਨ ਦੇਖਦਾ ਹੈ, ਇਹ ਤੇ ਸ਼੍ਰੀ ਕ੍ਰਿਸ਼ਨ ਜੀ ਨਹੀਂ ਹੈ, ਇਹ ਤੇ ਕੋਈ ਰਿਸ਼ੀ ਹੈ। ਜਿਸ ਸਮੇਂ ਮੁਚਕੁੰਦ ਦੀ ਦ੍ਰਿਸ਼ਟੀ ਕਾਲ ਜਵਨ ਤੇ ਪੈਂਦੀ ਹੈ, ਕਾਲ ਜਵਨ ਉਸੇ ਸਮੇਂ ਸੜ ਕੇ ਸੁਆਹ ਹੋ ਜਾਂਦਾ ਹੈ, ਭਸਮ ਹੋ ਜਾਂਦਾ ਹੈ। ਮੌਤ ਕਾਲ ਜਵਨ ਦੀ ਮੁਚਕੁੰਦ ਰਿਸ਼ੀ ਦੇ ਹੱਥੋਂ ਹੋ ਜਾਂਦੀ ਹੈ, ਪਰ ਹੋਈ ਕਿਸ ਤਰ੍ਹਾਂ? ਇਹ ਸ਼੍ਰੀ ਕ੍ਰਿਸ਼ਨ ਮਹਾਰਾਜ ਜੀ ਦੇ ਕਰਕੇ, ਨਹੀਂ ਤੇ ਕਾਲ ਜਵਨ ਕਿਸੇ ਤੋਂ ਮਰਦਾ ਨਹੀਂ ਸੀ।
ਮੁਚਕੁੰਦ ਨੇ ਆਸੇ-ਪਾਸੇ ਦੇਖਿਆ, ਕੋਈ ਨਜ਼ਰ ਨਹੀਂ ਆ ਰਿਹਾ ਹੈ। ਸਾਹਮਣੇ ਨਿਗਾਹ ਪਈ ਤੇ ਦੁਆਪਰ ਦੇ ਮਾਲਕ ਸ਼੍ਰੀ ਕ੍ਰਿਸ਼ਨ ਜੀ ਖਲੋਤੇ ਹੋਏ ਨੇ, ਕਿਉਂਕਿ ਮੁਚਕੁੰਦ ਮਾਨਧਾਤਾ ਦਾ ਪੁੱਤਰ ਸੀ। ਜਿੱਤੇ ਮਾਨ ਧਾਦਾਤ ਰਾਜਾ ਸੁਹਾਏ, ਸਭੈ ਬਾਂਧ ਕੋ ਕਾਲ ਜੈਲੇ ਚਾਲਾਏ। ਮਾਨਧਾਤਾ ਸੂਰਜਵੰਸ਼ੀ, ਇਹਨੇ ਦੇਵਤਿਆਂ ਦੇ ਨਾਲ ਰਲ ਕੇ ਕਈ ਦੈਂਤਾਂ ਨੂੰ ਨਾਸ ਕੀਤਾ ਆਪਣੇ ਪਿਤਾ ਦੇ ਵਾਂਗ। ਮਾਨਧਾਤਾ ਦਾ ਨਾਮ ਬੜਾ ਉੱਚਾ ਕੀਤਾ। ਮੁਚਕੁੰਦ ਦੇ ਦੇਵਤਿਆਂ ਨੇ ਕਿਹਾ, ਮੁਚਕੁੰਦ ਜੀ, ਜੋ ਮੰਗਣਾ ਹੈ ਮੰਗ ਲਓ, ਤੁਸੀਂ ਦੈਂਤਾਂ ਨੂੰ ਮਾਰਿਆ ਹੈ। ਉਸ ਸਮੇਂ ਮੁਚਕੁੰਦ ਨੇ ਅਰਦਾਸ ਕੀਤੀ ਕਿ ਹੇ ਦੇਵਤਿਓ, ਜੇ ਆਸ ਪੂਰੀ ਕਰਨੀ ਹੈ ਤੇ ਇੱਕ ਕਿਰਪਾ ਕਰੋ, ਮੈਂ ਸੌਣਾ ਚਾਹੁੰਦਾ ਹਾਂ, ਮੈਂ ਨੀਂਦ ਲੈਣੀ ਚਾਹੁੰਦਾ ਹਾਂ, ਮੈਨੂੰ ਕੋਈ ਨਾ ਉਠਾਏ। ਇਹ ਮਥੁਰਾ ਦੀ ਕੰਦਰਾ ਵਿੱਚ ਜਾ ਕੇ ਮੁਚਕੁੰਦ ਜਾ ਕੇ ਸੌਂ ਗਿਆ। ਕਈ ਸਾਲ ਸੁੱਤਾ ਰਿਹਾ। ਉਸ ਸੌਣ ਤੋਂ ਬਾਅਦ ਜਿਸ ਸਮੇਂ ਉੱਠਣਾ ਸੀ, ਦੇਵਤਿਆਂ ਦਾ ਵਰ ਸੀ, ਇੱਕ ਸਾਡੇ ਦਰਸ਼ਨ ਹੋਣਗੇ ਦੁਆਪਰ ਦੇ ਮਾਲਕ ਸ਼੍ਰੀ ਕ੍ਰਿਸ਼ਨ ਦੇ ਰੂਪ ਅੰਦਰ, ਤੇ ਪਹਿਲੀ ਨਿਗਾਹ ਜਿਹਦੇ ਤੇ ਤੇਰੀ ਪਏਗੀ ਉਹਦਾ ਨਾਸ ਹੋ ਜਾਏਗਾ। ਮੁਚਕੁੰਦ ਨੇ ਇਹ ਸਾਰੀ ਵਾਰਤਾ ਸ਼੍ਰੀ ਕ੍ਰਿਸ਼ਨ ਮਹਾਰਾਜ ਜੀ ਨੂੰ ਸੁਣਾਈ ਕਿ ਮਹਾਰਾਜ ਜੀ, ਮੈਂ ਮਾਨਧਾਤਾ ਅਤੇ ਗੌਰੀ ਦਾ ਪੁੱਤਰ ਹਾਂ। ਕ੍ਰਿਸ਼ਨ ਮਹਾਰਾਜ ਜੀ ਨੇ ਕਿਹਾ, ਮੁਚਕੁੰਦ ਜੀ, ਆਪ ਜੀ ਕਈ ਯੁੱਗ ਇਸ ਧਰਤੀ ਤੇ ਪਹਿਲਾਂ ਵੀ ਆ ਚੁੱਕੇ ਹੋ, ਆਪ ਜੀ ਨੂੰ ਆਪਣੇ ਕਈ ਜਨਮ ਯਾਦ ਨੇ। ਕ੍ਰਿਸ਼ਨ ਮਹਾਰਾਜ ਜੀ ਆਖਣ ਲੱਗੇ, ਤੁਸੀਂ ਆਪਣਾ ਕਈ ਜਨਮ ਨਾਮ ਤੋਂ ਬਿਨਾਂ ਹੀ ਗਵਾ ਲਿਆ ਹੈ। ਮੁਚਕੁੰਦ ਆਖਣ ਲੱਗਾ, ਹਾਂ ਮਹਾਰਾਜ, ਤੁਹਾਡੇ ਦਰਸ਼ਨਾਂ ਦੀ ਉਪਲਖਿਆ ਸੀ ਕਿ ਦੁਆਪਰ ਵਿੱਚ ਪਰਮਾਤਮਾ ਨੇ ਕ੍ਰਿਸ਼ਨ ਰੂਪ ਲੈ ਕੇ ਦੁਨੀਆ ਤੇ ਆਉਣਾ ਹੈ, ਪਰ ਮੈਂ ਪਤਨੀ, ਪੁੱਤਰ, ਲਕਸ਼ਮੀ ਦੇ ਮੋਹ ਵਿੱਚ ਫਸਿਆ ਰਿਹਾ, ਮਰਨ ਵਾਲੇ ਸਰੀਰ ਨੂੰ ਵਿਅਰਥ ਗਵਾਉਂਦਾ ਰਿਹਾ। ਮੈਂ ਇਹ ਜਾਣਿਆ ਹੀ ਨਾ ਕਿ ਮੇਰੇ ਇਸ ਸਰੀਰ ਨੇ ਇੱਕ ਦਿਨ ਨਾਸ ਹੋ ਜਾਣਾ ਹੈ। ਕਈ ਜੱਗ ਕੀਤੇ, ਕਈ ਨਿਸ਼ਕਰਮ ਕੀਤੇ, ਕਈ ਦਾਨ ਕੀਤੇ। ਕ੍ਰਿਸ਼ਨ ਮਹਾਰਾਜ ਜੀ ਆਖਣ ਲੱਗੇ, ਕੀਤਾ ਬਹੁਤ ਕੁਝ ਸੀ, ਪਰ ਕਈ ਜੀਵਾਂ ਨੂੰ ਮਾਰਿਆ ਵੀ ਸੀ। ਮੁਚਕੁੰਦ ਨੇ ਹੱਥ ਜੋੜੇ, ਮਹਾਰਾਜ ਜੀ ਕਿਰਪਾ ਕਰੋ, ਇਸ ਕਾਲਯਵਨ ਦੀ ਮੌਤ ਦਾ ਕਾਰਨ ਤੁਸੀਂ ਮੈਨੂੰ ਬਣਾਉਣਾ ਸੀ, ਪਰ ਮੌਤ ਦੇ ਆਪ ਜੀ ਦੇ ਕਰਕੇ ਹੀ ਕਾਲਯਵਨ ਦੀ ਹੋਈ ਹੈ। ਸ਼੍ਰੀ ਕ੍ਰਿਸ਼ਨ ਮਹਾਰਾਜ ਜੀ ਆਖਣ ਲੱਗੇ, ਹੇ ਮੁਚਕੁੰਦ, ਅਜੇ ਧਰਤੀ ਤੇ ਕੁਝ ਸਮਾਂ ਆਪ ਜੀ ਦਾ ਹੈਗਾ ਹੈ। ਆਪ ਇਸ ਤਰ੍ਹਾਂ ਕਰੋ, ਆਪ ਜੀ ਬੱਦਰਕਾ ਵਨ ਗੰਧਮਾਦਨ ਪਰਬਤ ਤੇ ਤਪ ਕਰੋ।
ਆਪਣੇ ਜੀਵਨ ਨੂੰ ਉਸ ਅਕਾਲ ਪੁਰਖ ਨਾਲ ਇੱਕ ਕਰ ਦਿਓ। ਮੁਚਕੁੰਦ ਨੇ ਨਮਸਕਾਰ ਕੀਤੀ ਅਤੇ ਆਪਣਾ ਪਿਛਲਾ ਸਾਰਾ ਜੀਵਨ ਬਦਰਕਾ ਵਨ ਗੰਧਮਾਦਨ ਪਰਬਤ ਤੇ ਜਾ ਕੇ ਤਪ ਕਰਕੇ ਗੁਜ਼ਾਰਿਆ। ਸਤਿਗੁਰੂ ਮਹਾਰਾਜ ਜੀ ਆਖਦੇ ਨੇ ਕਿ ਹੇ ਜੀਵ, ਜਰਾਸੰਧ ਕਾਲ ਜਮਨ ਸੰਘਾਰੇ, ਜਿਹੜੇ ਦੈਂਤਾਂ ਨੂੰ ਕੋਈ ਨਹੀਂ ਸੀ ਮਾਰ ਸਕਦਾ, ਪਰਮਾਤਮਾ ਨੇ ਆਪਣਾ ਰੂਪ ਲੈ ਕੇ ਉਹਨਾਂ ਦਾ ਵੀ ਨਾਸ ਕਰ ਦਿੱਤਾ। ਵਿਸ਼ਨ ਪੁਰਾਣ, ਭਾਗਵਤ ਪੁਰਾਣ ਦੇ ਅੰਦਰ ਮਾਂਧਾਤਾ ਜੀ ਅਤੇ ਮੁਚਕੁੰਦ ਦਾ ਜ਼ਿਕਰ ਹੈ ਤੇ ਮਾਂਧਾਤਾ ਦਾ ਜ਼ਿਕਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਦਰ ਵੀ ਅੰਕਿਤ ਹੈ। ਕਿਸ ਤਰ੍ਹਾਂ ਕਾਲ ਜਮਨ ਤੇ ਜਰਾਸੰਧ ਨੂੰ ਮਾਰਿਆ ਪਰਮਾਤਮਾ ਨੇ ਸ਼੍ਰੀ ਕ੍ਰਿਸ਼ਨ ਦਾ ਰੂਪ ਲੈ ਕੇ। ਧੰਨ ਨੇ ਸ਼੍ਰੀ ਕ੍ਰਿਸ਼ਨ ਮਹਾਰਾਜ ਜੀ, ਜਿਨ੍ਹਾਂ ਨੇ ਦੁਆਪਰ ਵਿੱਚ ਇਹਨਾਂ ਦੈਂਤਾਂ ਦਾ ਨਾਸ ਕਰ ਦਿੱਤਾ। ਆਪਣੇ ਪਿਆਰੇ ਮਾਂਧਾਤਾ ਅਤੇ ਮਾਂਧਾਤਾ ਦੇ ਪੁੱਤਰ ਮੁਚਕੁੰਦ ਦੀ ਸੋਭਾ ਸਾਰੇ ਜਗਤ ਵਿੱਚ ਕਰਵਾ ਦਿੱਤੀ। ਸਾਰੇ ਆਖੋ ਜੀ ਦੁਆਪਰ ਦੇ ਮਾਲਕ ਨੂੰ ਧੰਨ ਧੰਨ ਸ਼੍ਰੀ ਕ੍ਰਿਸ਼ਨ ਜੀ ਮਹਾਰਾਜ। ਜ਼ਮੀਨੇ ਚਮਨ ਗੁਲ ਖਿਲਾਤੀ ਹੈ, ਕਿਆ ਕਿਆ ਬਦਲਤਾ ਹੈ ਰੰਗ ਆਸਮਾਂ ਕੈਸੇ ਕੈਸੇ, ਨਾ ਕਸਰੇ ਦਾਰਾ ਨਾ ਗੌਰੇ ਸਿਕੰਦਰ, ਜ਼ਮੀਂ ਖਾ ਗਈ ਆਸਮਾਂ ਕੈਸੇ ਕੈਸੇ। ਮੌਤ ਅਟਲ ਹੈ, ਮੌਤ ਨੂੰ ਚੇਤੇ ਰੱਖ ਕੇ ਪਰਮਾਤਮਾ ਦਾ ਗਾਇਨ ਕਰਨਾ, ਪਰਮਾਤਮਾ ਦੇ ਗੁਣ ਗਾਉਣੇ ਨੇ, ਇਸ ਨੀਂਦ ਤੋਂ ਜਾਗਣਾ। ਜਾਗ ਮੁਸਾਫਰ ਜਾਗ, ਨਾ ਕਰ ਨੀਂਦ ਪਿਆਰੀ, ਇਸ ਮੁਸਾਫਰ ਖਾਨੇ ਅੰਦਰ ਲੁੱਟ ਗਏ ਵਪਾਰੀ। ਕਈ ਦੁਨੀਆ ਤੇ ਆਏ, ਕਈ ਚਲੇ ਗਏ, ਪਰ ਨਾਮ ਕਿੰਨਾਂ ਦਾ ਹੈ? ਜਿਨ੍ਹਾਂ ਨੇ ਪਰਮਾਤਮਾ ਦੀ ਬੰਦਗੀ ਕੀਤੀ ਹੈ, ਜਿਨ੍ਹਾਂ ਨੇ ਪਰਮਾਤਮਾ ਦਾ ਸਿਮਰਨ ਕੀਤਾ ਹੈ, ਪਰਮਾਤਮਾ ਦੇ ਨਾਲ ਇੱਕ ਮਿੱਕ ਹੋ ਗਏ ਨੇ। ਉਹ ਸਦਾ ਵਾਸਤੇ ਸਰੀਰ ਕਰਕੇ ਮਿਟ ਜਾਂਦੇ ਨੇ, ਪਰ ਉਹਨਾਂ ਦਾ ਨਾਮ ਅੱਜ ਵੀ ਗਾਇਆ ਜਾਂਦਾ ਹੈ। ਸਰੀਰ ਕਰਕੇ ਸ਼੍ਰੀ ਰਾਮਚੰਦਰ ਜੀ ਚਲੇ ਗਏ, ਦੁਨੀਆ ਅੱਜ ਵੀ ਯਾਦ ਕਰਦੀ ਹੈ। ਸਰੀਰ ਕਰਕੇ ਸ਼੍ਰੀ ਕ੍ਰਿਸ਼ਨ ਜੀ ਚਲੇ ਗਏ, ਦੁਨੀਆ ਅੱਜ ਵੀ ਉਹਨਾਂ ਦਾ ਗੁਣ ਗਾਇਨ ਕਰਦੀ ਹੈ। ਸਰੀਰ ਕਰਕੇ ਕਬੀਰ ਸਾਹਿਬ, ਫਰੀਦ ਸਾਹਿਬ, ਸਰੀਰ ਕਰਕੇ ਜਿਨ੍ਹਾਂ ਦੇ ਕੋਲ ਗੁਣ ਸੀ ਉਹ ਚਲੇ ਗਏ, ਪਰ ਉਹ ਗੁਣਾਂ ਕਰਕੇ ਅੱਜ ਵੀ ਅਮਰ ਨੇ ਗੁਰਮੁਖ। ਕਈ ਜਿਉਂਦਿਆਂ ਮਰਿਆਂ ਦੇ ਬਰਾਬਰ ਨੇ, ਕਈ ਸਰੀਰ ਕਰਕੇ ਮਰ ਕੇ ਵੀ ਦੁਨੀਆ ਵਿੱਚ ਅਮਰ ਹੋ ਜਾਂਦੇ ਨੇ।